ਚੱਲ ਰਿਹਾ ਸਰ, ਉਹਦਾ ਕੁਐਸਚਨ ਸੀ ਮੇਰਾ ਸਰ।
ਸਾਡੇ ਪਟਿਆਲਾ ਰੇਂਜ ਦੇ ਵਿੱਚ ਟੋਟਲ 18 ਨਾਕੇ ਨੇ। ਇੰਟਰਸਟੇਟ ਨਾਕੇ 14 ਪਟਿਆਲੇ ਜ਼ਿਲ੍ਹੇ 'ਚ ਨੇ, 4 ਸੰਗਰੂਰ ਜ਼ਿਲ੍ਹੇ 'ਚ ਨੇ। ਆ ਪਿੱਛੇ ਜੇ ਅਸੀਂ ਆਪਰੇਸ਼ਨ 6 ਚਲਾਇਆ ਸੀ special DGP law and order ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ, ਤੇ ਉਹਦੇ 'ਚ ਸਾਡੇ ਇਹਨਾਂ ਦੋਵਾਂ ਜ਼ਿਲ੍ਹਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ।
ਜੀ ਸਰ।
ਤੇ ਉਹ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੱਸਿਆ ਹੈ। ਅਸੀਂ ਟਾਈਮ ਟੂ ਟਾਈਮ ਜਿਹੜੇ ਆਪਣੇ ਅਫਸਰ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਕਿਤੇ ਐਸਐਸਪੀ ਸਾਹਿਬ ਚੈੱਕ ਕਰਦੇ ਆ, ਮੇਰੇ ਵੱਲੋਂ ਵੀ ਚੈੱਕ ਕੀਤੇ ਗਏ ਨੇ, ਅਦਰਵਾਈਜ਼ ਅਸੀਂ ਐਸਪੀ ਜਾਂ ਡੀਐਸਪੀ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਔਰ ਅਸੀਂ ਸਾਰੇ ਹੀ ਨਾਕੇ ਜਿਹੜੇ ਸਾਡੇ ਇੰਟਰਸਟੇਟ ਨਾਕੇ ਨੇ 18, ਉਹਨਾਂ ਤੇ ਪ੍ਰੋਪਰ ਬੈਰੀਕੇਡ ਰੱਖ ਕੇ ਸਾਰੇ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ। ਇਸ ਤੋਂ ਸਿਵਾਏ ਜਿਹੜੇ ਅਸੀਂ ਮੋਬਾਈਲ ਨਾਕੇ ਵੀ ਹਰਿਆਣਾ ਬਾਰਡਰ ਦੇ ਨਾਲ ਲਾਏ ਨੇ, ਉਹਨਾਂ ਰਾਹੀਂ ਵੀ ਅਸੀਂ ਪ੍ਰੋਪਰ ਚੈਕਿੰਗ ਕਰਾਉਣੇ ਆ। ਜਿਹੜੇ ਐਸਕੇਪ ਰੂਟਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਪਰਮਾਨੈਂਟ ਨਾਕਿਆਂ ਦੇ ਵਿੱਚ ਨਹੀਂ ਕਵਰ ਕਰ ਸਕਦੇ, ਬਟ ਉਹ ਅਸੀਂ ਮੋਬਾਈਲ ਨਾਕਿਆਂ ਰਾਹੀਂ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਹਾਂ।
ਐਸਾ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ, ਮਾਹੌਲ ਵੀ ਸ਼ਹਿਰ ਦਾ ਬਹੁਤ ਸ਼ਾਂਤ ਦਿਖਾਈ ਦੇ ਰਿਹਾ। ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ, ਕਿਉਂਕਿ ਇਲੈਕਸ਼ਨ ਵੀ ਅੱਗੇ ਨੇੜੇ ਨੇ ਤੇ ਕੁਝ ਹਲੇ ਸ਼ਹਿਰ ਦੇ ਭੀੜ ਭਾੜ ਦਾ ਮਾਹੌਲ ਵੀ ਹੈ।
ਸ਼ਰਾਰਤੀ ਅਨਸਰਾਂ ਲਈ ਕੋਈ ਥਾਂ ਨਹੀਂ ਹੈ। ਉਹਨਾਂ ਨੂੰ ਸਖਤ ਤਾੜਨਾ ਵੀ ਜਿਹੜਾ ਕਿਸੇ ਪਾਸੇ ਕੋਈ ਗਲਤ ਹਰਕਤ ਕਰੇਗਾ, ਉਹਦੇ ਤੇ ਪ੍ਰੋਪਰ ਐਕਸ਼ਨ ਹੋਵੇਗਾ।
Thank you sir.
Thank you.